ਅੱਛਾ।
ਤੇ ਕਿਸਮਤ ਦੀ ਗੱਲਾਂ ਨੇ, ਇੱਕ ਸਾਡੇ ਪਿੰਡ ਦਾ ਡਰਾਈਵਰ ਹੁੰਦਾ ਸੀ ਮੁੰਡਾ, ਬੋਰੀ ਚੱਕਦਾ ਹੁੰਦਾ ਸੀ।
ਅੱਛਾ ਬਾਈ।
ਉਹ ਗੱਡੀ 'ਚ ਬਹਿ ਗਿਆ ਡਰਾਈਵਰ ਸੀਟ ਤੇ, ਕਿ ਉਹ ਡਰਾਈਵਰੀ ਕਰਦਾ ਹੁੰਦਾ ਸੀ।
ਨਾਲ ਅੱਛਾ।
ਉਹ ਜਿਵੇਂ ਉਹ ਹਰਜੀਤ ਵੀ ਖੁਸ਼ ਸੀ ਉਹਨੂੰ ਨਾਲ ਲਿਜਾ ਕੇ, ਉਹ ਅੱਗੋਂ ਗੱਲਾਂ ਬਾਤਾਂ ਮਾਰਦਾ ਰਹਿੰਦਾ ਸੀ, ਹੱਸਦਾ ਰਹਿੰਦਾ ਸੀ।
ਹੂੰ ਹੂੰ ਜੀ ਜੀ।
ਉਹ ਥੋੜ੍ਹੇ ਦੂਰ ਗਿਆ, ਆਟੋਮੈਟਿਕ ਉਤਰਿਆ ਆਇਆ ਹੇਠਾਂ ਡਰਾਈਵਰ।
ਡਰਾਈਵਰ। ਅੱਛਾ।
ਕਹਿੰਦਾ ਨਹੀਂ ਮੈਂ ਜਾਣਾ ਨਹੀਂ।
ਹੂੰ।
ਦੇਖੋ ਕਿਸਮਤ ਦੀ ਗੱਲਾਂ ਹੁੰਦੀਆਂ। ਹੁਣ ਕਦੇ ਸੋਚੀਦਾ ਕਿ ਇਹ ਕਾਹਤੇ ਉਤਰਿਆ ਆ, ਕਾਹਤੇ ਉਤਰਿਆ।
ਬਿਲਕੁਲ। ਉਧਰੋਂ ਸੁਖਰਾਜ ਦਾ ਭਲਵਾਨ ਦਾ ਲੇਟ ਹੋਣਾ, ਡਰਾਈਵਰ ਦਾ ਬਹਿ ਕੇ ਉਤਰਨਾ।
ਦੇਖ ਲਓ ਸਰਕਾਰ, ਹਾਂ ਪਟਿਆਲੇ ਗਿਆ, ਲੇਟ ਹੋ ਗਿਆ, ਸ਼ੀਸ਼ਾ ਟੁੱਟ ਗਿਆ।
ਹੂੰ।
ਤੇ ਮੈਨੂੰ ਤਾਂ ਆਪ ਸਵੇਰੇ ਪਤਾ ਲੱਗਿਆ, ਅਖਬਾਰ 'ਚ ਵੀ ਪਤਾ ਲੱਗਿਆ। ਅਖਬਾਰ ਤੋਂ ਪਹਿਲਾਂ ਹੀ ਤਕਰੀਬਨ ਮੈਨੂੰ ਫੋਨ ਆ ਗਿਆ ਸੀ ਕਿਸੇ ਦਾ, ਕਹਿੰਦੇ ਵੀ ਆਹ ਗੱਲ ਹੋ ਗਈ।
ਅੱਛਾ।
ਰਾਤ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ।
ਹੂੰ ਹੂੰ।
ਤੇ ਉਦੋਂ ਚਲੋ ਸਿੰਗਲ ਰੋਡ ਹੁੰਦੀ ਸੀਗੀ, ਤੁਹਾਨੂੰ ਪਤਾ ਹੀ ਹੈ ਰੋਡਾਂ ਦਾ। ਬਾਕੀ ਕਿਸਮਤ ਦੀ ਗੱਲ ਹੈ, ਲੋਕਾਂ ਨੇ ਪਰ ਜੀ ਜਿਵੇਂ ਸਮਝ ਲਓ ਕਿ ਬਹੁਤ ਅਫਸੋਸ ਮਨਾਇਆ ਕਦੋਂ ਵੀ, ਉਦੋਂ ਵੀ।
ਬਹੁਤ ਵੱਡਾ।
ਹੁਣ ਜਿਵੇਂ ਸਿੱਧੂ ਮੂਸੇਵਾਲੇ ਦੇ ਬਾਅਦ ਨੂੰ ਸਾਰਾ ਪੰਜਾਬ ਹੀ ਕਿ ਚਲੋ ਇਹਦੇ ਲਈ ਤਾਂ ਵਰਲਡ ਹੀ ਇੱਦਾਂ ਸੁੰਨ ਹੋ ਗਿਆ ਸੀ ਇੱਕ ਵਾਰ, ਕਿੰਨਾ ਚਿਰ ਬੋਲਿਆ ਨਹੀਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਉਦੋਂ ਹਰਜੀਤ ਉਹਨਾਂ ਵੇਲੇ ਵੀ ਇੱਦਾਂ ਹੀ ਹੋਈ ਸੀਗੀ ਬਹੁਤ ਲੋਕਾਂ ਦੇ ਘਰੇ।
ਹਰਜੀਤ ਉਹਨਾਂ ਵੇਲੇ ਵੀ ਦੁਨੀਆ ਰੋਈ, ਬਹੁਤ ਰੋਈ। ਹੂੰ। ਬਈ ਕੀ ਜਦੋਂ ਤੁਸੀਂ, ਮੈਂ ਚਾਹੁੰਦਾ ਵੀ ਤੁਸੀਂ ਤਾਂ ਬੈਠੇ ਸੀ, ਮੰਨ ਲਓ ਜੇ ਲੱਤ ਤੁਹਾਡੀ ਟੁੱਟੀ ਹੋਈ ਸੀ, ਪਲਾਸਟਰ ਲੱਗਿਆ ਹੋਊ, ਉਹ ਸਥਿਤੀ ਦੱਸੋ ਜਦੋਂ ਆ ਕੇ ਹਰਜੀਤ ਹੁਣੀ ਬਹਿੰਦੇ ਆ, ਕੀ ਗੱਲਾਂ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਆਖਰੀ ਗੱਲਾਂ ਤਾਂ ਚੇਤੇ ਹੋਣਗੀਆਂ ਕੋਈ ਹਾਸੇ ਠੱਠੇ ਵਾਲੀਆਂ।
ਆਪਣੇ ਨਾ ਘਰ ਦੇ ਮੂਹਰੇ ਇੱਕ, ਹਾਂਜੀ ਬਹੁਤ ਹੱਸਦਾ ਰਹਿੰਦਾ ਸੀ।
ਕਹਿੰਦੇ ਉਹ ਹੱਸਦਾ ਬਹੁਤ ਰਹਿੰਦਾ ਸੀ। ਹਾਂ।
ਆਪਣੇ ਘਰ ਦੇ ਮੂਹਰੇ ਇੱਕ ਬੈਠਕ ਜਿਹੀ ਹੁੰਦੀ ਸੀ, ਉਹ 'ਚ ਹੀ ਬੈਠੇ ਹੁੰਦੇ ਸੀ।
ਅੱਛਾ।
ਉੱਥੇ ਇੱਕ